ਲੁਧਿਆਣਾ ਨਗਰ ਨਿਗਮ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਅਸ਼ੋਕ ਪ੍ਰਾਸ਼ਰ ਪੱਪੀ ਅਤੇ ਗੁਰਪ੍ਰੀਤ ਗੋਗੀ ਦੀ ਪਤਨੀਆਂ ਦੀ ਹਾਰ ਹੋਈ ਹੈ, ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਦੋਵਾਂ ਦੇ ਉੱਤੇ ਸਵਾਦ ਲਿਆ ਹੈ ਅਤੇ ਚਸਕੇ ਲੈਂਦੇ ਹੋਏ ਆਖਿਆ ਕਿ ਦੋਵਾਂ ਨੇ ਮੇਰੇ ਖਿਲਾਫ ਬਹੁਤ ਬੋਲਿਆ ਸੀ, ਮੈਨੂੰ ਭੰਡ ਰਹੇ ਸੀ, ਪਰ ਇਹਨਾਂ ਦੀਆਂ ਪਤਨੀਆਂ ਹਾਰ ਗਈਆਂ ਨੇ ਤੇ ਇਹਨਾਂ ਦੇ ਨਵੇਂ ਸਾਲ ਦੀ ਸ਼ੁਰੂਆਤ ਹੈ ਜਿਹੜੀ ਬਹੁਤ ਮਾੜੀ ਹੋ ਰਹੀ ਹੈ। ਤਾਂ ਇਸ ਤਰੀਕੇ ਦੇ ਨਾਲ Ravneet bittu ਨੇ ਜਿੱਥੇ ਇਹਨਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਮਜ਼ਾਕ ਉਡਾਇਆ ਹੈ, ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਰਾਜਾ ਵੜਿੰਗ ਵੀ ਮੇਰੇ ਖਿਲਾਫ ਲਗਾਤਾਰ ਬੋਲ ਰਹੇ ਸੀ ਅਤੇ ਮੈਨੂੰ ਭੰਡਦੇ ਰਹਿੰਦੇ ਸੀ ਤੇ ਉਹਨਾਂ ਦੀ ਪਤਨੀ ਜ਼ਿਮਨੀ ਚੋਣ ਹਾਰੀ ਹੈ ਗਿੱਦੜਬਾਹਾ ਦੇ ਵਿੱਚੋਂ, ਤੇ ਹੁਣ ਦੋ ਵਿਧਾਇਕਾਂ ਦੀਆਂ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀਆਂ ਪਤਨੀਆਂ ਹਾਰੀਆਂ, ਤਾਂ ਇਹਨਾਂ ਨੂੰ ਹੁਣ ਸਬਕ ਮਿਲ ਗਿਆ ਹੈ। ਤਾਂ Ravneet bittu ਨੇ ਆਖਿਆ ਕਿ ਇੱਥੇ ਜੋ ਲੁਧਿਆਣਾ ਦੇ ਵਿੱਚ ਸਾਡੇ ਐਮਸੀ ਜਿੱਤੇ ਨੇ ਉਹ ਵੀਹ ਜਿੱਤੇ ਆ, ਤੇ ਪਹਿਲਾਂ ਜਦੋਂ ਅਸੀਂ ਅਕਾਲੀ ਦਲ ਦੇ ਨਾਲ ਮਿਲ ਕੇ ਚੋਣਾਂ ਲੜਦੇ ਸੀ ਭਾਜਪਾ ਵਾਲੇ, ਤਾਂ ਸਿਰਫ ਦਸ ਐਮਸੀ ਜਿੱਤੇ ਸਨ, ਪਰ ਇਸ ਵਾਰ ਅਸੀਂ ਇਕੱਲੇ ਲੜੇ ਤੇ ਸਾਡੇ ਵੀਹ ਐਮਸੀ ਜਿੱਤ ਗਏ ਨੇ। ਤਾਂ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਭਾਜਪਾ ਦਾ ਉਹਨਾਂ ਦਾ ਕਹਿਣਾ ਹੈ ਕਿ ਚੰਗਾ ਪ੍ਰਦਰਸ਼ਨ ਰਿਹਾ ਹੈ, ਇਕੱਲੇ ਚੋਣਾਂ ਲੜੇ ਸੀ ਤੇ ਇਕੱਲੇ ਬਹੁਤ ਸੀਟਾਂ ਅਸੀਂ ਜਿੱਤ ਲਈਆਂ। ਤਾਂ Ravneet Singh bittu ਇਹਨਾਂ ਨਿਗਮ ਚੋਣਾਂ ਦੇ ਵਿੱਚ ਆਏ ਨਤੀਜਿਆਂ ਤੋਂ ਕਾਫੀ ਸੰਤੁਸ਼ਟ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀਆਂ ਪਤਨੀਆਂ ਇਹਨਾਂ ਚੋਣਾਂ ਦੇ ਵਿੱਚ ਹਾਰ ਗਈਆਂ ਨੇ। ਸੁਖਚੈਨ ਕੌਰ ਗੋਗੀ, ਜੋ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੀ ਪਤਨੀ ਹੈ, ਉਹ ਵੀ ਚੋਣ ਹਾਰੇ ਹੈ ਅਤੇ ਦੂਜੇ ਪਾਸੇ ਜੋ ਵਿਧਾਇਕ ਨੇ ਅਸ਼ੋਕ ਪ੍ਰਾਸ਼ਰ ਪੱਪੀ, ਉਹਨਾਂ ਦੀ ਪਤਨੀ ਵੀ ਇਥੋਂ ਚੋਣ ਹਾਰੇ ਨੇ। ਤਾਂ ਇਸ ਚੋਣ ਹਾਰਨ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਤੰਜ ਕੱਸਿਆ ਹੈ ਤੇ ਇਸ ਚੋਣ ਦੇ ਵਿੱਚ ਜੋ ਭਾਜਪਾ ਦੀਆਂ ਸੀਟਾਂ ਆਈਆਂ ਨੇ ਵੀਹ, ਉਸ ਨੂੰ ਲੈ ਕੇ ਕਾਫੀ ਖੁਸ਼ ਅਤੇ ਸੰਤੁਸ਼ਟ ਦਿਖਾਈ ਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਬਾਰੇ ਜੋ ਬਿਆਨ ਦਿੱਤਾ ਗਿਆ, ਉਹਨਾਂ ਦੀਆਂ ਪਤਨੀਆਂ ਹਾਰਨ ਤੋਂ ਬਾਅਦ ਕਿਹਾ ਗਿਆ ਕਿ ਉਹਨਾਂ ਦੇ ਨਵੇਂ ਸਾਲ ਦੀ ਸ਼ੁਰੂਆਤ ਬਹੁਤ ਖਰਾਬ ਹੋਈ ਹੈ ਤੇ ਇਹਨਾਂ ਨੂੰ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ, ਇਸ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਫਿਰ Ravneet bittu ਦੀ ਪਾਰਟੀ ਵੱਲੋਂ ਜੋ ਸੀਟਾਂ ਹਾਸਲ ਕੀਤੀਆਂ ਗਈਆਂ ਉਹਨਾਂ ਤੇ ਉਹ ਸੰਤੁਸ਼ਟੀ ਜਤਾ ਰਹੇ ਹੈ, ਤੁਸੀਂ ਉਹਨਾਂ ਨਾਲ ਸਹਿਮਤ ਹੋ? ਇਸ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।